ਕੰਨੀ ਕਰ ਲਈ ਉਹ ਔਰੰਗਜ਼ੇਬ ਦੀ ਕਬਰ ਕੋਲ ਤੇ ਜਿਹੜੇ ਕੁੱਲ ਜਿਹੜੇ ਰਸਤੇ ਹਨ ਉਹ ਭਲਦੇ ਕਰਦੇ ਉਸ ਕੰਤੇ ਵੀ ਜੇ ਸਰਦਾਰ ਸੁਖਦੇਵ ਸਿੰਘ ਬਾਦਲ ਪੁੱਤ ਤੋਂ ਤਾਂ ਬਣ ਸਕਦਾ ਪਰ ਔਰੰਗਜ਼ੇਬ ਵੀ ਬਣ ਸਕਦਾ ਹਾਂ ਦੇ ਵੀ ਔਰੰਗਜ਼ੇਬ ਨੂੰ ਬਣਾਵਾਂ ਅ ਕੰਪਨੀ ਭਾਵੇਂ ਆਂਗੜੀ ਸਰਕਾਰ ਮੌਜੂਦਾ ਚੱਲ ਰਹੀ ਹੈ ਇਹ ਨਹੀਂ ਵੀ ਸੋਸ਼ਲ ਮੀਡੀਆ ਰਾਹੀਂ ਸਾਡੇ ਜਮਾਤਾਂ ਕੱਚੇ ਪੀਤਾ ਇਹ ਸਾਡੇ ਤੋਂ ਹੋਰ ਤਾਂ ਲਏ। ਔਰ ਸਭ ਤੋਂ ਵੱਧ ਪੈਸਾ ਸੋਸ਼ਲ ਮੀਡੀਆ ਚਲਾਉਂ ਲਈ। ਜੇ ਸਮਝੂਗਾ ਚਾਲੂ ਬੈਨੂ ਸਾਡੇ ਐਨਆਰਆਈ ਦੇ। ਹੁਣ ਪਛਤਾ ਰਹੇ। ਕਵੀ ਸਰਕਾਰ ਨੇ ਕਿੱਥੇ ਕਿੱਥੇ ਸਾਡੇ ਨਾਲ ਧੋਖਾ ਕੀਤਾ। ਕਾਂਗਰਸ ਸਰਕਾਰ ਨੂੰ ਆਈ। ਵਿਦਿਆਰਥੀਆਂ ਦੇ ਮਾਮਲੇ ਦੇ ਵਿੱਚ ਉਸ ਨੇ ਕਿੰਨਾ ਕਿੰਨਾ ਸਾਡਾ ਸਾਥ ਦਿੱਤਾ, ਕਿੰਨਾ ਕਿੰਨਾ ਸਾਡੇ ਨਾਲ ਵਿਸ਼ਵਾਸ ਕਰ। ਤੇ ਜਿਹੜੀ ਇਹ ਝਾੜੂਦਾਲ ਦੀ ਸਰਕਾਰ ਹੈ ਇਸ ਨੇ ਕਿਥੇ ਆ ਕੇ ਸਮਝ ਜਿਹੜਾ ਸੀ ਉਹ ਬੈਂਕ ਫੀਡ ਕੇ ਸਿੱਕਿਆ ਅਬਦੀ ਦੇ ਮਾਮਲੇ ਵਿੱਚ ਜਿੱਥੇ ਆ ਗੱਸੇ 14 ਪ੍ਰੇਮ 2010 ਸਾਲ ਪੈਦੋਂ ਇਤੇ ਕੁੰਨੀ ਮੰਦਰ ਵਾਪਰੇਗਾ ਉਸ ਤੋਂ ਯਾਦ ਕਰ ਰਹੇ ਹਾਂ ਕਿ ਅਸੀਂ ਅਲਪੀਸ਼ੀ ਤੋਂ ਵਾਂਗੂ ਵੀ ਪੈਦੂ ਜੀ ਸਿੰਘ ਜੀ ਦੀ ਸ਼ਹਾਦਤ ਵੀ ਲੱਗਦਾ ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੁਲਾ ਰਿਹਾ ਤੇ ਸਮੂਰਨ ਕੀਤਾ ਆਪਕੀ ਨਾ ਰੀਟ ਨਹੀਂ ਕਰਨਾ ਦਾ ਸਰਕਾਰ ਚਾਹੇ ਅਖੌਤੀ ਅੰਕਸਰਤੀ ਚਾਹੇ ਕਾਂਗਰਸ ਦੀ ਚਿੰਤਾ ਨੂੰ ਚੜੂੰਗਾ ਕੋਈ ਸ਼ੱਕ ਨਹੀਂ ਹੈ ਕਿ ਕਿਸੇ ਨੇ ਸਾਮਾਨ ਦਿਖਾ ਕੇ ਦਿੱਤਾ ਮੰਗਣੇ ਨੇ ਕੋਈ ਨਹੀਂ ਸਕੀ ਔਰ ਇਸ ਕਾਰਨ ਹੀ ਤੋੜ ਸੰਗਰਣ ਨੂੰ ਉਸ ਵੇਲੇ ਪੰਥਕ ਕਹੇ ਜਾਣ ਵਾਲੇ ਲੀਡਰਾਂ ਨੂੰ ਕੋਈ ਸਵਾਲ ਉੱਠੇ ਗੁਰੂ ਹਰਗੋਬਿੰਦ ਸਾਹਿਬ ਦੇ ਪਾਸ ਸਾਡੇ ਤੱਕਾ ਤੇ ਕੋ ਤਕਾ ਤਾ ਜਲਾਓ ਇਨਾ ਵੱਡਾ ਸੀ ਕਿ ਉਹ ਨਾ ਮਿਲੇ ਇਹਨਾਂ ਨੂੰ ਪੁੱਛਿਆ ਉਹ ਗੋੜੀ ਦੇ ਧੁੰਮੇਵਾਰ ਨੂੰ ਕਹਿੰਦੇ ਹਾਂ ਗੋੜੀ ਚਲਾਉਣ ਵਾਲੇ ਤੁਸੀਂ ਤੇਰੀ ਨੂੰ ਬੀਜੀ ਕੀ ਲਾਇਆ ਗਲਤੀ ਕੀਤੀ ਕਹਿੰਦੇ ਹਾਂ ਮਤਲਬ ਸਾਰੇ ਕਿਹੜੇ ਜਵਾਬ ਕੀ ਤੋਂ ਹਾਂਕ ਦਿੱਤੇ ਤੇ ਹੁਣ ਉਹ ਪੱਤਰਕਾਰ ਨੂੰ ਕਹਿੰਦੇ ਆ ਕਿ ਮੈਂ ਤਾਂ ਉਹ ਗੌਰਾ ਹੋ ਗਿਆ ਉਹ ਗੌਰਾ ਪਤਾ ਕਿ ਨਹੀਂ ਕੀਤਾ ਉਹ ਗੁਰੂ ਹਰਗੋਬਿੰਦ ਸਾਹਿਬ ਦੇ ਪਾਸ ਜਾ ਰਿਹਾ ਕੋਈ ਤੇ ਕਿਸੇ ਦੀ ਹਿੰਮਤ ਨਹੀਂ ਹੈ ਕਿ ਝੂਠ ਬੋਲ ਦੇ ਦੁਨੀਆ ਦੀਆਂ ਅਦਾਲਤਾਂ 'ਚ ਝੂਠ ਬੋਲਿਆ ਜਾਂਦਾ ਹੈ ਕੱਲ ਵੀ ਜਾਂਦਾ ਹੈ ਪਰ ਸ੍ਰੀ ਹਰਦੋਮ ਦੇ ਸਾਥ ਸੱਚੇ ਬਾਦਸ਼ਾਹ ਦੀ ਅਗਾਰਤ ਜਿਨ ਉਤੇ ਸ੍ਰੀ ਅਰਾਂਕਲ ਸਾਹਿਬ ਬੈਲੇ ਉਹ ਇੱਕ ਚਿਮੂਠ ਬੋਲੀ ਨਹੀਂ ਜਾ ਸਕਦਾ ਸੁਰਹਾਨ ਗੋਬਿੰਦ ਸਾਹਿਬ ਸੱਚੇ ਪਾਕਸ਼ਾਲੇ ਸੱਜ ਕਰ ਭਇਆ ਇਹਨਾਂ ਦੇ ਤੇ ਗੱਲ ਵੱਖਰੀ ਹੈ ਕਿ ਬਾਅਦ ਵਿੱਚ ਜਦ ਉਸ ਕੋਲੋਂ ਮੁਲਤੋ ਇਹ ਮੁਖਸਰ ਸਾਹ ਕਰ ਉਹ ਸਜ਼ਾ ਪੰਖ ਨੇ ਮੇਰੇ ਕਾਮਗ੍ਰੇਸੀ ਦੇ ਵਿੱਚ ਜੋ ਸਗਰ ਦਿੱਤੀ ਜਾ ਸਕਦੀ ਹੈ ਜਿਸ ਤੇ ਅਸੀਂ ਸੁਣਨਾ ਬੱਚ ਕਾਪੋ ਕਾਪਸੀ ਉਹ ਦੇਰ ਤੱਕ ਜਲਦੀ ਪਤਾ ਕਰੀਏ ਬੋਟਲ ਲੈਣ ਹੋਏ ਮੈਨੋਂ ਕੋਈ ਵੀਰ ਮਲੇ ਟੈਂਪੇ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਇੱਕ ਬੰਬੇ ਦੀ ਕੰਪਨੀ ਦਾ ਹੈ ਕਿਸੇ ਉਹਨੂੰ 55 ਲੱਖ ਰੁਪਈਏ ਤੋਂ 1 ਕਰੋੜ ਰੁਪਈਆ ਮਹੀਨਾ ਦਿੱਤਾ ਜਾ ਰਿਹਾ ਹੈ। ਉਹ ਤਾਂ ਸ਼ੇਅਰ ਤੇਰੇ ਦਿੱਤਾ ਜਾ ਰਿਹਾ। ਉਹ ਕੰਪਨੀ ਨੂੰ ਪੈਸੇ ਦੇ ਵੱਡੀ ਕਿਰਤੀ ਦੇ ਵਿੱਚ 90 ਲੱਖ ਰੁਪਈਆ ਤੋਂ ਵੱਧ ਮਹੀਨਾ ਕਿਉਂ ਦਿੱਤਾ ਜਾ ਰਿਹਾ ਹੈ? ਕਹਿੰਦੇ ਜੀ ਉਹਦੀ ਪਰਸਨੈਲਿਟੀ ਜਿਹੜੀ ਉਹ ਡਵੈਲਪ ਕਰ ਲਈ ਹੈ ਪੰਜਾਬ ਦੇ ਅੰਦਰ। ਉਹਨੂੰ ਫਿਰ ਕੱਢ ਦੇ ਕਿਤੇ ਵਿੱਚ ਪੰਜਾਬ ਪ੍ਰਸਤ ਪੰਖ ਪ੍ਰਸਤ ਕੌਮ ਪ੍ਰਸਤ ਇਹ ਉਸ ਕੰਪਨੀ ਨੇ ਸਾਬਤ ਕਰਨਾ ਇਹ ਨੈਰੇਟਿਵ ਬਣਾਇਆ ਕਰਨਾ ਉਹਨੇ ਸੋਸ਼ਲ ਮੀਡੀਆ ਦੇ ਉੱਤੇ ਕਿ ਸਰਦਾਰ ਸੁਖਵੀਰ ਸਿੰਘ ਵਰਗਾ ਪੰਜਾਬ ਪ੍ਰਸਤ ਤੇ ਕੌਮ ਪ੍ਰਸਤ ਕੋਈ ਬੰਦਾ ਨਹੀਂ ਹੋ ਸਕਦਾ ਇੱਕ ਵੀਰ ਕੋਲ ਬੈਠਾ ਕੰਗਾ ਤੁਹਾਨੂੰ ਪਤਾ ਹੈ ਉਹ ਕੰਪਨੀ ਕਿਹੜੀ ਹੈ ਥੋੜਾ ਬਿਦਾਤੀਆ ਕਹਿੰਦਾ ਤੁਹਾਨੂੰ ਪਤਾ ਹੈ ਕੰਪਨੀ ਕਿਹੜੀ ਹੈ ਕਿੰਨੇ ਪਤਾ ਨਹੀਂ ਕੰਪਨੀ ਕਿਹੜੀ ਹੈ ਕਹਿੰਦੇ ਕਿਉਂ ਤੁਸੀਂ ਵੀ ਹੱਥ ਕਰਨੀ ਉਹ ਕਹਿੰਦੇ ਅਸੀਂ ਹੱਥ ਕਰਨੀ ਕਰ ਲਈ ਉਹ ਔਰੰਗਜ਼ੇਬ ਦੀ ਕਬਰ ਕੋਲ ਤੇ ਜਿਹੜੇ ਕੁੱਲ ਜੇ ਰੱਖਦੇ ਹਨ ਉਹ ਭਾਅ ਦੇ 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 ਉਸ ਕੰਮ ਤੇ ਕਿ ਜੇ ਸਰਦਾਰ ਸੁਖਦੇਵ ਸਿੰਘ ਬਾਦਲ ਤੋਂ ਤਾਂ ਬਣ ਸਕਦਾ ਪਰ ਔਰੰਗਜ਼ੇਬ ਵੀ ਬਣ ਸਕਦਾ ਹਾਂ ਦੇ ਵੀ ਔਰੰਗਜ਼ੇਬ ਨਹੀਂ ਬਣਾਵਾਂਗੇ ਆ ਕੰਪਨੀ ਵਾਂਗ ਸੋਸ਼ਲ ਮੀਡੀਆ ਦੇ ਰਾਹੀਂ ਪੈਸਾ ਖਰਪ ਕਰਕੇ ਇਹ ਸਰਮਾਇਆ ਦਾ ਮੂਲ ਸਾਡੇ ਬਰੇ ਨੂੰ ਡਿਸਟਰਬ ਕਰੇ ਆਗੜੀ ਸਰਕਾਰ موجوده ਚੱਲ ਰਹੀ ਹੈ ਇਹ ਵੀ ਸੋਸ਼ਲ ਮੀਡੀਆ ਰਾਹੀਂ ਸਾਡੇ ਸਮਾਗਨ ਕੱਚੇ ਕੀਤਾ ਤੇ ਸਾਡੇ ਤੋਂ ਬੋਲਣ ਲੱਗੇ ਔਸਤ ਤੋਂ ਵੱਧ ਪੈਸਾ ਸੋਸ਼ਲ ਮੀਡੀਆ ਚਲਾਉਂ ਲਈ ਜੇ ਸਮਝੂਤਾ ਚਾਹੁੰਦੇ ਆਂ ਨੀ ਸਾਡੇ ਐਨਆਰਆਈ ਦੇ ਹੁਣ ਪੁੱਛਤਾ ਰਹੇ ਕਿਹਦੇ ਲਈ ਦਿੱਤਾ ਏਸ ਲਈ ਦਿੱਤਾ ਵੀ ਇਹ ਸਰਕਾਰ ਆਉਗੀ ਤੇ ਬਸਤ ਦਿੱਲੀ ਜਾਉਗੀ ਕੋਈ ਪਰਵਰਤਨ ਕਰੂਗੀ ਸਾਨੂੰ ਇਨਸਾਫ ਦੇਉਂਦੀ ਪਰ ਇੱਕ ਮਨੁੱਖ ਨੂੰ ਕਈ ਵੀਰਾਂ ਨੇ ਬੋਲਿਆ ਬਿਲਕੁਲ ਸੱਚ ਕਿ ਇਹੋ ਜਿਹਾ ਸਮਝੂਤਾ ਢਾੜੂ ਦੇ ਸਰਕਾਰ ਦੇ ਵੀ ਅਨਸਾਫ ਸਰਬਾਨਮ ਦੇ ਵਿੱਚ ਇੱਕ ਪੰਗਤੀ ਹੈ ਹੌਸਲਾ ਨਹੀਂ ਛੱਡਣਾ ਕਹਿੰਦਾ ਵੀ ਅਸੀਂ ਬੜੇ ਘੱਟ ਰਹਿ ਕੇ ਨਿਵਾਜ਼ ਆਪਾਉਣ ਵਾਲੇ ਕੁਰਬਾਨੀ ਦੇ ਵਿੱਚ ਇੱਕ ਪੰਗਤੀ ਹੈ ਦਾਵਾ ਅਗਨ ਬਹੁਤ ਦ੍ਰਿੜ ਜਾਲੇ ਕੋਈ ਹਰਿਆ ਪੂਰ ਹੈ ਜੰਗਲ ਨੂੰ ਅੱਗ ਲੱਗ ਜਾਂਦੀ ਹੈ ਸਾਰਾ ਜੰਗਲ ਸਵਾਹ ਹੋ ਜਾਂਦਾ ਹੈ ਰਾਖ ਹੋ ਜਾਂਦੇ ਪਰ ਕੋਈ ਸਵਾਧ ਕੇ ਪਿੱਛੇ ਕਿਤੇ ਕੋਈ ਹਰਾ ਗੁਰੂ ਕਿਹੜਾ ਹੈ ਉਹ ਰਹਿ ਜਾਂਦਾ ਹੈ ਜਿਹੜਾ ਮੂਲ ਉਸ ਜੰਗਲ ਨੂੰ ਸਥਾਪਿਤ ਕਰੇ ਇੱਕ ਗੱਲ ਸਰਕਾਰਾਂ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਸਿੱਖਾਂ ਦਾ ਬੀਜ ਕਦੇ ਨਾਸ ਨਹੀਂ ਕੀਤਾ ਜਾ ਸਕਦਾ ਨਾ ਹੋਣਾ ਬੀਜ ਕਦੇ ਨਾਸ ਨਹੀਂ ਹੁੰਦਾ ਇੱਕ ਵਾਰ ਤੋ ਬਈ ਦੇ ਪਾਰਲੇ ਇਲਾਕੇ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਇਹਨਾਂ ਰੇਗ ਦੇ ਸਿੱਜਾਂ ਦੇ ਉੱਤੇ ਬਹੁਤ ਸਾਰੇ ਜਿਹੜੇ ਹਨ ਉਹ ਹਰੇ-ਹਰੇ ਪੁੱਤੇ ਜਿਹੜੇ ਕੋਮਾਰਾ ਕਿੱਤੇ ਦੇ ਪ੍ਰਕਾਰ ਉਹ ਖੁਸ਼ਿਆ ਵੀ ਇਹਦੇ ਗੁੱਤੇ ਪੈਦਾ ਹੋਏ ਸਰਕਾਰ ਨੇ ਇਹ ਬੀ ਖਿਲਾਇਆ ਕਹਿੰਦੇ ਨੇ ਬੀ ਨਹੀਂ ਖਿਲਾਇਆ ਸਰਕਾਰ ਨੇ ਕਹਿੰਦਾ ਪਾਣ ਚਿੱਟਿਆ ਤੇ ਬੀ ਕਿੱਥੋਂ ਕਹਿੰਦਾ ਬੀ ਤਾਂ ਆਪਣੇ ਆਪ ਹੀ ਪੈਦਾ ਹੋਇਆ ਪੀ ਆਪਣੇ ਆਪ ਪੈਦਾ ਨਹੀਂ ਹੋਇਆ ਉਹ ਹਜ਼ਾਰਾਂ ਸਾਲਾਂ ਤੋਂ ਲੱਖਾਂ ਸਾਲਾਂ ਤੋਂ ਪੀ ਧਿੱਕੀ ਦੇ ਵਿੱਚ ਮੌਜੂਦ ਸੀ ਜਦੋਂ ਉਹਨੂੰ ਪਾਣੀ ਮਿਲਿਆ ਉਸ ਤੋਂ ਪੀ ਕਦੇ ਨਹੀਂ ਮਰਦਾ ਹੁੰਦਾ ਤੇ ਖਾਲਸੇ ਦੇ ਬੀਜ ਨੂੰ ਮਕਾਉਣ ਦੀ ਤਾਕਤ ਇੰਨੀਆਂ ਦੀ ਕਿਸੇ ਸਰਕਾਰ ਤੇ ਹੈ ਨਹੀਂ ਜਦੋਂ ਮਾਹੌਲ ਬਣ ਗਿਆ ਜਦੋਂ ਪਾਣੀ ਮਿਲ ਗਿਆ ਅਸੀਂ ਫਿਰ ਪੈਦਾ ਹੋ ਗਏ ਸਾਡੇ ਤਾਂ ਬੜੇ ਦੇ ਇੱਕ ਹਫ਼ਤਾ ਪੜਦੇ ਰਹ ਦਿੱਤੀ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਤੇ ਸੋਏ ਉਹ ਜੋ ਜੋ ਸਾਨੂੰ ਵੱਡਾ ਹਾਲਤੀ ਮੂਰਤ ਪਵਾਇ ਗਈ ਸੁਖ ਬਰਾਉਂਦੀ ਬੋਲੀ ਪਰ ਅੱਗ ਤੋਂ ਗਿਆ ਮੈਂ ਦੱਸ ਸਮੋਣੀ ਨਾ ਕੱਲ ਫਿਰ ਫਰਮਪਾਲ ਸਿੰਘ ਵੀਰ ਸੁਖਦੇਵ ਸਿੰਘ ਅਸੀਂ ਬੈਠੇ ਸੀ ਅੱਗੇ ਇਸ ਪ੍ਰੋਗਰਾਮ ਦੇ ਵਿਚਾਰ ਕਰਦੇ ਸੀ ਤੇ ਸੋਚ ਲਈ ਸੀ ਕਿ ਆਪਾਂ ਇਹ ਜਨਮ ਮਨਾਉਣੀ ਹੈ ਜਿਹਨੂੰ ਨਾਨਕ ਤੇ ਭਾਣਾ ਕਹਿੰਦੇ ਆ ਫਿਰ ਚਲੇ ਜਾਣੇ ਆ ਫਿਰ ਸਾਲ ਬਾਅਦ ਆਉਣੇ ਆ ਫਿਰ ਦਿਨ ਮਨਾਉਣੇ ਦੋ ਚਾਰ ਵੀਰ ਕੇਸਾਂ ਦੀ ਪਹਿੰਦੀ ਕਰਦੇ ਕਿਉਂਕਿ ਇੱਕ ਉਪਤੀ ਛੀੜੀਆਂ ਦੀ ਸੂਚੀ ਬਣਾਈ ਜੇ ਤੇ ਉਸ ਕਮੇਟੀ ਨੂੰ 2 ਮਹੀਨੇ ਲਈ 7 ਮਹੀਨੇ ਲਈ ਦਿੱਕਾਇਆ ਕਿ ਇੱਕ ਦਸਤਾਵੇਜ਼ ਤਿਆਰ ਕਰ ਵਾਈਟ ਪੇਪਰ ਫੈਕਟ ਗੋਲੋ ਤੇਗੇ ਤੱਥ ਗੋਲੋ ਤੇਗੇ ਕਿ ਆਕਾਮੀ ਸਰਕਾਰ ਨੇ ਕਿੱਥੇ ਕਿੱਥੇ ਸਾਡੇ ਨਾਲ ਧੋਖਾ ਕੀਤਾ ਕਾਂਗਰਸ ਸਰਕਾਰ ਨੂੰ ਆਈ ਵਿਧੀਆਂ ਦੇ ਮਾਮਲੇ ਦੇ ਵਿੱਚ ਉਸ ਨੇ ਕਿੰਨਾ ਕਿੰਨਾ ਸਾਡਾ ਸਾਥ ਦਿੱਤਾ ਕਿੰਨਾ ਕਿੰਨਾ ਸਾਡੇ ਨਾਲ ਵਿਸ਼ਵਾਸ ਕਰ ਦਿੱਤਾ ਤੇ ਜਿਹੜੀ ਇਹ ਚાલુ ਬਦਲ ਦੀ ਸਰਕਾਰ ਹੈ ਇਸ ਨੇ ਕਿੱਥੇ ਆ ਕੇ ਸਮਝ ਜਿਹੜਾ ਸੀ ਉਹ ਬੈਂਕ ਫੀਡ ਤੇ ਸਿੱਕਿਆ ਵਿਧੀਆਂ ਦੇ ਮਾਮਲੇ ਇਸ ਫਾਰਾ ਜਿਹੜਾ ਹੈ ਉਸ ਦਸਤਾਵੇਜ਼ ਦੇ ਵਿੱਚ ਜਿਹੜਾ ਹੈ ਉਹ ਕਾਨੂੰਨ ਤਰ ਹੁਵੇਦਰ ਹੋਵੇ ਔਰ ਵਿਦਵਾਨ ਪੈਕ ਕੇ ਜਿਹੜਾ ਹੈ ਉਸ 15 ਸਾਲਾਂ ਦੀਆਂ ਉਹ ਵਾਗਨ ਨੂੰ ਕਿ ਕਿਤਾਬਾਂ ਖੋਲ੍ਹ ਕੇ ਮੁਗਲ ਤੋਂ ਜਾਣਕਾਰੀ ਲੈ ਕੇ ਦਿੱ ਫੈਕਟ ਜਿਹੜਾ ਹੈ ਉਹ ਸਾਰਾ ਕੁਝ ਜਿਹੜਾ ਹੈ ਉਸ ਦਸਤਾਵੇਜ਼ ਤੇ ਵਿੱਚ ਦਰਜ ਕੀਤਾ ਜਾਏ ਤੇ ਉਹ ਦਸਤਾਵੇਜ਼ ਜਿਹੜਾ ਹੈ ਅਸੀਂ ਹਰ ਪੰਛ ਦੀ ਕਟਿਆਰੀ ਤੇ ਲੈ ਕੇ ਪਈ ਹੈ ਪੰਛ ਦੀ ਕਟਿਆਰੀ ਤੇ ਜੇ ਪੰਜਾਬ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅੰਤ ਵਿਦਾਇ ਉਸ ਸਾਹਮਣੇ ਵਿੱਚ ਤੇ ਹੋਰ ਕਿੱਥੇ ਮਿਲਦਾ ਪੁਰਾਣੇ ਮਜ਼ਦੂਰ ਕਹਾਵਤ ਇੱਕ ਦਾ ਪਰਦੇ ਵਿੱਚ ਨਹੀਂ ਕਿਹਾ ਕਿ ਮੱਖੇ ਤੋਂ ਕੋਸੁਰ ਉੱਪਰ ਲੱਗ ਜੇ ਤੇ ਸ਼ਾਂਤ ਤੇ ਬੱਤ ਜੇ ਪੰਜਾਬ ਦੀ ਧਰਤੀ ਦੇ ਉੱਤੇ ਸਾਡੇ ਨਾਲ ਇਹ ਕੁਝ ਹੋਣ ਲੱਗ ਜੇ ਤੇ ਫਿਰ ਕੀ ਹੋਏਗਾ ਇਸ ਕਰਕੇ ਡੀਰ ਮਾਧੂ ਸਾਹਿਬ ਬੈਠੇ ਨੇ ਸਾਰੇ ਬੈਠੇ ਨੇ ਅਸੀਂ ਇਹਨਾਂ ਨਾਲ ਵੀ ਸਾਰਿਆਂ ਦਾ ਸੰਯੋਗ ਲਵਾਂਗੇ ਨਾਲ ਮਿਲ ਕੇ ਇੱਕ ਮੀਟਿੰਗ ਕਰੀਏ ਇਸ ਕਰਕੇ ਇੱਕ ਕਮੇਟੀ ਜਿਹੜੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਰੂਰ ਅਸੀਂ ਬਿਲ ਕਰਾਂਗੇ ਤੇ ਉਸ ਨੂੰ ਜ਼ਿੰਮੇਵਾਰੀ ਦਿਆ ਕਿ 5 ਮਹੀਨੇ ਲਾ ਲਓ 5 ਮਹੀਨੇ ਲਾ ਲਓ ਤੁਸ ਦਸਤਾਵੇਜ਼ ਜਿਹੜਾ ਹੈ ਉਹ ਤਿਆਰ ਕਰਕੇ ਸਾਡੇ ਸਾਥ ਦੇਓ ਤੇ ਅਸੀਂ ਉਸ ਦਸਤਾਵੇਜ਼ ਨੂੰ ਪੰਚ ਦੀ ਕਟੈਰੀ ਦੇ ਵਿੱਚ ਲਜਾਈਏ ਤੇ ਇਹਨਾਂ ਜ਼ਿਲ੍ਹੇਵਾਰ ਲੋਕਾਂ ਨੂੰ ਘਟੋ ਕਾਠੀ ਨੰਗਾ ਕਰਕੇ ਮਾਣੇ ਨੂੰ ਸਾਬ ਪਰ ਕਸਿਆ ਤਾਂ ਸਹੀ ਨਾ ਕਿ ਸਾਡੇ ਨਾਲ ਕੀ ਕੀਤਾ ਇਹ ਨਾ ਕੀ ਕਰਿਆ ਇੱਥੇ ਕਿਹੜੇ ਜੰਗ ਇਹਦਾ ਆਇਆ ਕੀ ਬੋਲਿਆ ਜਦੋਂ ਸਰਕਾਰ ਚ ਚਲਾ ਗਿਆ ਉਹਨੇ ਕੀ ਆਪਾਂ ਜਿਹੜੀ ਸੋਚ ਬਦਲੀ ਤੇ ਜਿਕਰ ਉਹ ਵੇਖਦਾ ਤੇ ਨਵੇਂ ਦੇ ਨਹੀਂ ਜਿੰਨੇ ਵੀ ਬੈਠੇ ਨੇ ਖਾਰਾ ਸਾਹਿਬ ਬੈਠੇ ਨੇ ਸਿੰਘ ਸਾਹਿਬ ਬੈਠੇ ਨੇ ਅਸੀਂ ਇਹਨਾਂ ਕੋਲ ਦੀ ਸਾਰਿਆਂ ਕੋ ਸਮਝੌਤੀ ਮੱਕ ਕਰਾਂਗੇ ਬਸ ਸਾਰੇ ਇਕੱਠੇ ਆਪਾਂ ਜਿਹੜਾ ਹੈ ਇਸ ਦਸਤਾਵੇਜ਼ ਨੂੰ ਤਿਆਰ ਕਰਨ ਦੇ ਵਿੱਚ ਹੁਣ ਤਾਂ ਪਾਵਾਂਗੇ ਬਾਕੀ ਰਹੀ ਗੱਲ ਇਸਾਂ ਦੇ ਕਹਤੇ ਫੀਰ ਤੋਂ ਬਣੀ ਜਿਵੇਂ ਬੈਠੇ ਨੇ ਹੋਰ ਸਾਡੇ ਬਹੁਤ ਸਾਰੇ ਫੀਰ ਬੈਠੇ ਨੇ इन्हनि ज़रूरु असीं करी मदद हुत तसांज बि जहिड़ा है अदद गुरू जी सेवा सम्झे असीं दूर कर